ਹਾਂਜੀ ਸਿੰਘ ਸਾਹਿਬ, ਕੀ ਨਾਂ ਤੁਹਾਡਾ?
ਸੁਰਜੀਤ ਸਿੰਘ ਜੀ।
ਹਾਂਜੀ?
ਸੁਰਜੀਤ ਸਿੰਘ।
ਸੁਰਜੀਤ ਸਿੰਘ, ਵਾਹ ਜੀ ਵਾਹ, ਧੰਨਵਾਦ, ਬਹੁਤ ਵਧੀਆ ਕੰਮ ਆ। ਕਦੋਂ ਸ਼ੁਰੂ ਕੀਤਾ ਤੁਸੀਂ ਇਹ?
ਅੱਜ ਚੌਦਵਾਂ ਦਿਨ ਹੈ ਜੀ।
ਅੱਜ ਚੌਦਵਾਂ ਦਿਨ, ਵਾਹ ਜੀ ਵਾਹ, ਬੜੀ ਕਿਰਪਾ ਮਾਲਕ ਦੀ। ਦੇਖੋ ਜੀ, ਸਿੰਘ ਸਾਹਿਬ ਨੇ ਕੜ੍ਹੀ ਚਾਵਲ, ਰਾਜਮਾਂਹ ਚਾਵਲ ਦਾ ਸ਼ੁਰੂ ਕੀਤਾ। ਦੇਖੋ ਗ੍ਰਾਹਕ ਆ ਰਹੇ ਆ, ਬੱਚੇ ਸਕੂਲ ਤੋਂ ਵਾਪਸ ਆਉਂਦੇ ਸਮੇਂ। ਸੋ ਬਹੁਤ ਵਧੀਆ ਗੱਲ ਆ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ, ਬੱਚਿਆਂ ਦਾ, ਨੌਜਵਾਨਾਂ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ। ਸੋ ਬਹੁਤ ਹੀ ਸਤਿਗੁਰੂ ਦੀ ਕਿਰਪਾ ਹੈ ਅਗਰ ਸਾਡੇ ਬੱਚੇ ਇਸ ਤਰ੍ਹਾਂ ਕੰਮ ਕਰਦੇ ਆ। ਸੋ ਇਹ ਲੋਕੇਸ਼ਨ ਕਿਹੜੀ ਹੈ ਜੀ ਇਹ?
ਮੱਘਰ ਚੱਕੀ ਓਪੋਜ਼ਿਟ ਹੈਗਾ ਬੀਕਾਨੇਰ ਤੇ ਏਟੀਆਈ ਰੋਡ।
ਹੂੰ, ਏਟੀਆਈ ਰੋਡ, ਠੀਕ ਆ ਜੀ। ਏਟੀਆਈ ਰੋਡ ਨੇੜੇ ਮੱਘਰ ਦੀ ਚੱਕੀ। ਤੇ ਇਹ ਬਹੁਤ ਵਧੀਆ ਸਿੰਘ ਸਾਹਿਬ ਦਾ ਅੱਜ ਅਸੀਂ ਟਰਾਈ ਕਰ ਰਹੇ ਹਾਂ। ਰੇਟ ਕੀ ਕੀ ਆ?
ਤੀਹ ਤੇ ਪੰਜਾਹ ਜੀ, ਰਾਜਮਾਂਹ ਚਾਵਲ ਤੇ ਕੜ੍ਹੀ ਚਾਵਲ।
ਤੀਹ ਤੇ ਪੰਜਾਹ, ਤੀਹ ਦੀ ਛੋਟੀ ਪੈਕਿੰਗ ਆ ਤੇ ਪੰਜਾਹ ਰੁਪਏ ਦੀ ਵੱਡੀ ਆ। ਰਾਜਮਾਂਹ ਚਾਵਲ ਗਰਮਾ ਗਰਮ ਆ, ਕੜ੍ਹੀ, ਕੜ੍ਹੀ ਚਾਵਲ ਤੇ ਰਾਜਮਾਂਹ ਚਾਵਲ। ਵਾਹ ਜੀ ਵਾਹ, ਬਹੁਤ ਪਿਆਰਾ ਕੰਮ ਕਰ ਰਹੇ ਆ, ਬਹੁਤ ਸੋਹਣੀ ਕੜ੍ਹੀ ਆ ਦੇਖੋ। ਸੋ ਸਾਨੂੰ ਇਹਨਾਂ ਸਿੰਘ ਸਾਹਿਬ ਦਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ। ਸੰਗਤਾਂ ਦੇਖੋ ਲਾਈਨ ਦੇ ਵਿੱਚ ਲੱਗੀਆਂ ਆਪਣਾ ਜੋ ਭੋਜਨ ਲੈਣ ਦੇ ਲਈ। ਤੇ ਅਗਰ ਕੋਈ ਪ੍ਰੋਗਰਾਮ ਕਰਨਾ ਹੋਵੇ ਆਪਾਂ, ਉਹਦੇ ਲਈ ਵੀ ਆਰਡਰ ਕਰ ਲਓਗੇ ਤੁਸੀਂ?
ਹਾਂਜੀ, ਹੋ ਜੀ, ਹੋ ਜਾਊਗਾ।
ਹੈ ਨਾ? ਠੀਕ ਆ, ਬਹੁਤ ਵਧੀਆ ਗੱਲ ਆ। ਤਾਂ ਚਲੋ ਦੇਖਾਂਗੇ। ਚਲੋ ਇੱਦਾਂ ਦਾ ਵੀ ਰਾਜਮਾਂਹ ਚਾਵਲ ਪੈਕ ਕਰ ਦਿਓ ਜੀ। ਵਾਹ ਜੀ ਵਾਹ, ਧੰਨ ਭਾਗ। ਸਰਦਾਰ ਜੀ ਦੇ ਸਪੈਸ਼ਲ ਰਾਜਮਾਂਹ ਚਾਵਲ ਪੰਜਾਹ ਤੇ ਤੀਹ ਦੀਆਂ ਦੋ ਪਲੇਟਾਂ। ਸੋ ਇਹ ਰੋਡ ਆ ਜੀ ਮੱਘਰ ਦੀ ਚੱਕੀ, ਇਹ ਦੇਖ ਲਓ, ਇਹ ਆਹ ਲਿਖਿਆ ਹੋਇਆ ਮੱਘਰ ਦੀ ਚੱਕੀ, ਮੱਘਰ ਦੀ ਚੱਕੀ ਆ ਇਹ। ਬਹੁਤ ਹੀ ਪਿਆਰ ਦੇ ਨਾਲ ਇਹ। ਫਿਰ ਕੌਣ ਕੌਣ ਬਣਾਉਂਦਾ?
ਇਹ ਮੈਂ ਆਪ ਬਣਾਉਂਦਾ ਜੀ, ਮੰਮਾ ਕੜ੍ਹੀ ਬਣਾਉਂਦੇ ਨੇ।
ਅੱਛਾ, ਉਹ ਰਾਜਮਾਂਹ ਤੁਸੀਂ ਆਪ ਬਣਾਉਂਦੇ? ਵਾਹ ਜੀ ਵਾਹ, ਮੰਮਾ ਕੜ੍ਹੀ ਬਣਾਉਂਦੇ ਹੈ। ਬਹੁਤ ਬਹੁਤ ਵਧੀਆ ਯਾਰ। ਕਿੰਨੀ ਉਮਰ ਹੈ ਤੁਹਾਡੀ?
ਅਠਾਰਾਂ ਸਾਲ ਦੀ ਜੀ।
ਅਠਾਰਾਂ ਸਾਲ। ਕੀ ਪੜ੍ਹੇ ਹੋ?
ਬਾਰਾਂ।
ਬਾਰਾਂ ਪੜ੍ਹ ਲਈਆਂ, ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਚੰਗਾ ਕੀਤਾ। ਅੱਛਾ, ਚਟਨੀ ਵੀ ਆ ਇਹ?
ਹਾਂਜੀ।
ਹਾਂ, ਗ੍ਰੀਨ ਚਟਨੀ। ਹੂੰ।
ਹਾਂਜੀ।
ਲੰਚ ਟਾਈਮ ਹੋ ਰਿਹਾ ਤਾਂ ਸੋ ਸਾਰੇ ਲੰਚ
ਤੀਹ ਤੇ ਪੰਜਾਹ ਜੀ। ਹਾਂਜੀ।
ਆਪਣੇ ਪੈਕ ਕਰ ਦਿਓ।
ਜੀ, ਤੁਹਾਡੀ ਕਿਹੜੀ ਆ? ਪੰਜਾਹ ਤੀਹ ਕਿ ਪੰਜਾਹ?
ਪੈਕ ਦੇ ਆਰਡਰ ਆ ਰਹੇ ਆ ਪੈਕ ਕਰਨ ਦੇ ਲਈ ਸਾਰਿਆਂ ਦੇ।
ਤੀਹ ਵਾਲੀ।
ਬਹੁਤ ਬਹੁਤ ਸਾਫ ਸੁਥਰਾ, ਬਿਲਕੁਲ ਸਾਫ ਸੁਥਰਾ, ਬਿਲਕੁਲ ਆਪਣਾ ਜੋ ਘਰ ਦਾ ਇਹ ਪ੍ਰਸ਼ਾਦਾ ਪਾਣੀ, ਲੰਗਰ ਜੋ ਭੋਜਨ ਹੈ। ਸੋ ਸਾਨੂੰ ਸਾਰਿਆਂ ਨੂੰ ਇਹ ਛਕਣਾ ਚਾਹੀਦਾ। ਸੋ ਸਾਰੇ ਇਸ ਸਿੰਘ ਦਾ ਸਾਥ ਦਿਓ ਜੀ।
ਪੈਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।